ਆਖਰ ਨੂੰ ਪਛਤਾਉਣਾ ਪੈਂਦਾ ਹੈ। ਰੇ ਮਰਦਾਨੇ ਜਾਓ ਨਾਹੀ, ਮੰਨ ਹਮਾਰਾ ਕਹਿਣਾ, ਇਸ ਜੰਗਲ ਵਿੱਚ ਰਹਿੰਦਾ ਕੌਡਾ, ਉਸ ਤੈਨੂੰ ਫੜ ਲੈਣਾ। ਰੇ ਮਰਦਾਨੇ, ਨਾ ਜਾ, ਮੇਰੇ ਕਹਿਣੇ ਨੂੰ ਮੰਨ ਲੈ, ਕਿਉਂਕਿ ਇਸ ਜੰਗਲ ਵਿੱਚ ਕੌਡਾ ਰਾਖਸ਼ ਰਹਿੰਦਾ ਹੈ, ਉਸ ਨੇ ਤੈਨੂੰ ਫੜ ਲੈਣਾ ਹੈ। ਬਹੁਤ ਚਿਰਾਂ ਦਾ ਰਹਿੰਦਾ ਇੱਥੇ, ਬੰਦਿਆਂ ਦੀ ਰਤ ਪੀਣਾ, ਮੁੜ ਕੇ ਮੇਰੇ ਕੋਲੇ ਆ ਜਾ, ਜੇ ਕੋਈ ਦਿਨ ਜੀਣਾ। ਮੁੜ ਕੇ ਵਾਪਸ ਆ ਜਾ, ਇਸ ਤਰ੍ਹਾਂ ਦਾ ਹੁਕਮ ਲਗਾਇਆ ਹੈ। ਤੇ ਗੁਰੂ ਸਾਹਿਬ ਕਹਿੰਦੇ ਹਨ, ਵਾਜਾਂ ਮਾਰੇ ਨਾਨਕ ਜੀ, ਮਰਦਾਨਾ ਮੁੜਦਾ ਨਹੀਂ, ਫੜ ਲੈਣਾ ਮਰਦਾਨੇ ਤੈਨੂੰ, ਕੌਡਾ ਬੁਰੀ ਬਲਾਈ। ਅਨੇਕਾਂ ਵਾਜਾਂ ਮਾਰੀਆਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ, ਪਰ ਮਰਦਾਨਾ ਨਾ ਮੁੜਿਆ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਕੌਡੇ ਰਾਖਸ਼ ਕੋਲੋਂ ਭਾਈ ਡਰਦੀ ਦੁਨੀਆ ਸਾਰੀ, ਲੱਖਾਂ ਪਿੰਡ ਉਜਾੜੇ ਉਸਨੇ ਡਾਢਾ ਅਤਿਆਚਾਰੀ। ਮਹਾਰਾਜ, ਕੌਡਾ ਰਾਖਸ਼ ਕੋਲੋਂ ਤਾਂ ਸਾਰੀ ਦੁਨੀਆ ਡਰਦੀ ਹੈ, ਉਸਨੇ ਲੱਖਾਂ ਪਾਪੀ ਉਜਾੜੇ ਹਨ, ਉਹ ਬਹੁਤ ਵੱਡਾ ਡਾਢਾ ਅਤਿਆਚਾਰੀ ਹੈ। ਮੁੜਿਆ ਨਾ ਮਰਦਾਨਾ, ਸਤਿਗੁਰੂ ਨਾਨਕ ਜ਼ੋਰ ਲਗਾਇਆ, ਕੌਡੇ ਰਾਖਸ਼ ਦੇ ਬਣ ਅੰਦਰ ਚੱਲ ਮਰਦਾਨਾ ਆਇਆ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਬਹੁਤ ਜ਼ੋਰ ਲਾਇਆ ਹੈ, ਪਰ ਕੌਡਾ ਰਾਖਸ਼ ਨਾ ਮੁੜਿਆ। ਗੁਰੂ ਸਾਹਿਬ ਕਹਿੰਦੇ, ਮਰਦਾਨਾ ਨਾ ਮੁੜਿਆ ਤੇ ਕੌਡੇ ਰਾਖਸ਼ ਦੇ ਬਣ ਵਿੱਚ ਚਲਾ ਜਾਂਦਾ ਹੈ। ਕੌਡਾ ਰਾਖਸ਼ ਬਣ ਵਿੱਚ ਬੈਠਾ, ਆਪਣਾ ਜਾਲ ਵਿਛਾ ਕੇ, ਫਸ ਜਾਵੇਗਾ ਪੰਛੀ ਕੋਈ ਇਸ ਵਿੱਚ ਆਪੇ ਆ ਕੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੋਂ ਤੁਰ ਪੈਂਦਾ ਹੈ ਤੇ ਕੌਡੇ ਰਾਖਸ਼ ਦੇ ਬਣ ਵਿੱਚ ਆ ਜਾਂਦਾ ਹੈ ਤੇ ਕੌਡਾ ਰਾਖਸ਼ ਅੱਗੇ ਬੈਠਾ ਹੈ। ਉਸਨੇ ਆਪਣਾ ਜਾਲ ਵਿਛਾਇਆ ਹੈ ਕਿ ਕੋਈ ਆਵੇ, ਉਸ ਨੂੰ ਮੈਂ ਪਕੜਾਂ ਤੇ ਉਸ ਨੂੰ ਖਤਮ ਕਰਕੇ ਆਪਣੇ ਪੇਟ ਦੀ ਅਗਨ ਮੱਠੀ ਕਰਾਂ। ਕੌਡੇ ਦੇ ਬਣ ਵਿੱਚ ਮਰਦਾਨਾ ਗਾਉਂਦਾ ਜਾਵੇ ਗਾਣਾ। ਕੌਡੇ ਰਾਖਸ਼ ਦੇ ਬਣ ਵਿੱਚ ਆ ਗਿਆ ਹੈ ਮਰਦਾਨਾ, ਉੱਚੀ ਉੱਚੇ ਸਾਹਿਬ ਕਹਿੰਦੇ ਗੀਤ ਗਾਉਂਦਾ ਜਾ ਰਿਹਾ ਹੈ। ਪੰਛੀ ਵਾਂਗਰ ਪਕੜ ਲਿਆ ਅੱਜ ਕੌਡੇ ਨੇ ਮਰਦਾਨਾ। ਕੌਡੇ ਰਾਖਸ਼ ਨੇ ਭਾਈ ਮਰਦਾਨੇ ਨੂੰ ਫੜ ਲਿਆ, ਜਿਸ ਤਰ੍ਹਾਂ ਕੋਈ ਸ਼ਿਕਾਰੀ ਪੰਛੀ ਨੂੰ ਫੜਦਾ ਹੈ। ਕੌਡੇ ਦਾ ਫੜਿਆ ਮਰਦਾਨਾ ਲੱਗਾ ਮਾਰਨ ਨਾਅਰੇ।
ਕੌਡੇ ਰਾਖਸ਼ ਦਾ ਫੜਿਆ ਹੋਇਆ ਭਾਈ ਮਰਦਾਨਾ ਨਾਅਰੇ ਮਾਰਦਾ ਹੈ। ਪੰਛੀ ਵਾਂਗਰ ਪਕੜ ਲਿਆ ਅੱਜ ਕੌਡੇ ਨੇ ਮਰਦਾਨਾ। ਕੌਡੇ ਦਾ ਫੜਿਆ ਮਰਦਾਨਾ ਲੱਗਾ ਮਾਰਨ ਨਾਅਰੇ, ਕਹਿੰਦਾ ਜਾਨ ਬਚਾ ਲੈ ਮੇਰੀ ਸਤਿਗੁਰੂ ਨਾਨਕ ਪਿਆਰੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਯਾਦ ਕਰਦਾ ਹੈ ਭਾਈ ਮਰਦਾਨਾ ਜੀ। ਕੌਡਾ ਰਾਖਸ਼ ਮਰਦਾਨੇ ਨੂੰ ਤਲ ਕੇ ਚਾਹਵੇ ਖਾਣਾ, ਹੱਥ ਵਿੱਚ ਉਸਦੇ ਮਛਲੀ ਵਾਂਗਰ ਤੜਫ ਰਿਹਾ ਮਰਦਾਨਾ। ਕੌਡਾ ਰਾਖਸ਼ ਭਾਈ ਮਰਦਾਨਾ ਜੀ ਨੂੰ ਤਲ ਕੇ ਖਾਣ ਦੀ ਕੋਸ਼ਿਸ਼ ਕਰਦਾ ਹੈ ਤੇ ਕੌਡੇ ਰਾਖਸ਼ ਦੇ ਹੱਥ ਵਿੱਚ ਇਸ ਤਰ੍ਹਾਂ ਫੜਿਆ ਮਰਦਾਨਾ ਤੜਫ ਰਿਹਾ ਹੈ, ਜਿਸ ਤਰ੍ਹਾਂ ਮਛਲੀ ਪਾਣੀ ਤੋਂ ਵਿਛੜ ਕੇ ਤੜਫਦੀ ਹੈ। ਕਹਿੰਦਾ ਕੌਡਾ ਰਾਖਸ਼ ਭੱਠੀ ਦੇ ਵਿੱਚ ਅੱਗ ਜਲਾ ਕੇ, ਖਾਵਾਂ ਖੁਸ਼ੀਆਂ ਸੰਗ ਤੈਨੂੰ ਮਿਰਚ ਮਸਾਲਾ ਲਾ ਕੇ। ਕੌਡਾ ਰਾਖਸ਼ ਨੇ ਭੱਠੀ ਵਿੱਚ ਅੱਗ ਜਲਾ ਲਈ ਹੈ ਤੇ ਭਾਈ ਮਰਦਾਨੇ ਨੂੰ ਕਹਿ ਰਿਹਾ ਹੈ, ਅੱਜ ਮੈਂ ਤੈਨੂੰ ਖਾ ਜਾਵਾਂਗਾ। ਤਪਦਾ ਤੇਲ ਕੜਾਹੇ ਅੰਦਰ ਤਿੜ ਤਿੜ ਕਰਕੇ ਬੋਲੇ, ਭੱਠੀ ਦੇ ਵਿੱਚ ਅਗਨੀ ਫੜ ਫੜ ਕਰਦੀ ਵਾਂਗ ਵਰੋਲੇ। ਤਪਦੇ ਤੇਲ ਦੇ ਅੰਦਰ, ਕੜਾਹੇ ਦੇ ਅੰਦਰ, ਸਾਹਿਬ ਕਹਿੰਦੇ ਹਨ, ਤਿੜ ਤਿੜ ਕਰਕੇ ਆਵਾਜ਼ ਆ ਰਹੀ ਹੈ ਤੇ ਭੱਠੀ ਵਿੱਚੋਂ ਅਗਨੀ ਫੜ ਫੜ ਕਰਕੇ ਵਰੋਲੇ ਵਾਂਗ ਚੱਲ ਰਹੀ ਹੈ। ਭੱਠੀ ਵਿੱਚੋਂ ਕਿੜਕਿੜ ਕਰਕੇ ਡਿੱਗਣ ਮਾਰਨ ਨੂੰ ਕੋਲੇ, ਮਿਣ ਮਿਣ ਕਰਕੇ ਉੜਦੇ ਜਾਂਦੇ ਵਾਂਗ ਪਤੰਗਾ ਛੋਲੇ। ਤਪਦੇ ਤੇਲ ਅੰਦਰ ਜਦ ਕੌਡੇ ਤਲ ਕੇ ਖਾਣਾ ਚਾਹਿਆ।